NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਵਨਜੀਤ ਸਿੰਘ ਰੋਮਾਣਾ। ਉੱਘੇ ਕਾਰੋਬਾਰੀ ਸੁਮਨ ਕੁਮਾਰ ਅਰੋੜਾ ਦੀ ਯਾਦ ਵਿੱਚ ਵੀਰਵਾਰ ਨੂੰ ਲਾਇਨਜ਼ ਭਵਨ ਵਿਖੇ ਇੱਕ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਵਿਛੜੀ ਰੂਹ ਦੀ ਸ਼ਾਂਤੀ ਲਈ ਗੁਰਬਾਣੀ ਕੀਰਤਨ ਕੀਤਾ ਗਿਆ। ਵਿਛੜੀ ਰੂਹ ਨੂੰ ਸ਼ਰਧਾਂਜਲੀ ਦੇਣ ਲਈ ਹਰ ਵਰਗ ਦੇ ਲੋਕ ਹਾਜ਼ਰ ਸਨ। ਮ੍ਰਿਤਕ ਲੁਧਿਆਣਾ ਦੇ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਦੇ ਮਾਮਾ ਜੀ ਸਨ। ਐਮਪੀ ਸੰਜੀਵ ਅਰੋੜਾ ਨੇ ਵਿਛੜੀ ਰੂਹ ਪ੍ਰਤੀ ਦੁੱਖ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਅੱਜ ਮੈਂ ਆਪਣੇ ਪਿਆਰੇ ਮਾਮਾ ਜੀ ਨੂੰ ਅਲਵਿਦਾ ਆਖਦਾ ਹਾਂ, ਜਿਨ੍ਹਾਂ ਨੇ ਸਾਡੇ ਨਾਲ ਬਿਤਾਏ ਹਰ ਪਲ ਵਿੱਚ ਰੌਸ਼ਨੀ, ਗਿਆਨ ਅਤੇ ਨਿੱਘ ਲਿਆਂਦਾ। ਉਹਨਾਂ ਦਾ ਹਾਸਾ, ਮਾਰਗਦਰਸ਼ਨ ਅਤੇ ਬੇਅੰਤ ਪਿਆਰ ਮੇਰੇ ਦਿਲ ਵਿੱਚ ਹਮੇਸ਼ਾ ਬਣਿਆ ਰਹੇਗਾ। ਹਾਲਾਂਕਿ ਉਹਨਾਂ ਦੀ ਸਰੀਰਕ ਮੌਜੂਦਗੀ ਖਤਮ ਹੋ ਚੁੱਕੀ ਹੈ, ਪਰ ਉਹਨਾਂ ਦੀ ਆਤਮਾ ਹਮੇਸ਼ਾ ਮੇਰੀ ਜ਼ਿੰਦਗੀ ਦਾ ਮਾਰਗਦਰਸ਼ਕ ਸਿਤਾਰਾ ਰਹੇਗੀ। ਮੇਰੀ ਜ਼ਿੰਦਗੀ ਵਿੱਚ ਇੱਕ ਮਾਰਗਦਰਸ਼ਕ ਬਣੇਗਾ। ਉਹਨਾਂ ਸ਼ਾਸ਼ਵਤ ਸ਼ਾਂਤੀ ਹਾਸਲ ਹੋਵੇ। ਇਸ ਮੌਕੇ ਦੁਖੀ ਪਰਿਵਾਰ ਦੇ ਮੈਂਬਰ ਅਨੀਤਾ ਅਰੋੜਾ, ਪਤਨੀ ਪੱਲਵੀ ਅਤੇ ਆਰਤੀ ਧੀਆਂ ਅਤੇ ਹੋਰ ਹਾਜ਼ਰ ਸਨ। ਪ੍ਰਾਰਥਨਾ ਸਭਾ ਵਿੱਚ ਸ਼ਾਮਲ ਹੋਣ ਵਾਲੇ ਪ੍ਰਮੁੱਖ ਵਿਅਕਤੀਆਂ ਵਿੱਚ ਅਸ਼ੋਕ ਪ੍ਰਾਸ਼ਰ ਪੱਪੀ, ਲੁਧਿਆਣਾ ਤੋਂ ਵਿਧਾਇਕ ਗੋਕੁਲ ਸੇਤੀਆ, ਸਿਰਸਾ ਤੋਂ ਵਿਧਾਇਕ ਚੰਦਰ ਸ਼ੇਖਰ ਸੇਵਾ ਮੁਕਤ ਆਈਪੀਐਸ, ਸੰਜੀਵ ਗਰਗ, ਗਗਨ ਖੰਨਾ, ਅਨੂਪ ਬੈਕਟਰ, ਆਸ਼ੀਸ਼ ਚੌਧਰੀ, ਸਨੀ ਭੱਲਾ, ਅਨੂਪ ਥਾਪਰ, ਅਨਿਲ ਸਰੀਨ, ਯੁਵਰਾਜ ਅਰੋੜਾ, ਸੁਰੇਸ਼ ਚੌਧਰੀ, ਰਿਤੇਸ਼ ਅਰੋੜਾ, ਹਰਜੀਤ ਅਰੋੜਾ, ਅਮਿਤ ਚੌਧਰੀ, ਸੰਜੇ ਮਹਿੰਦਰੂ, ਗੁੱਡੂ ਨਈਅਰ, ਬਿੱਟੂ ਨਈਅਰ, ਲੱਕੀ ਨਈਅਰ, ਨਰਿੰਦਰ ਸੂਦ, ਮਨਿੰਦਰ ਬੇਦੀ, ਡਾਕਟਰ ਅਜੀਤ ਚਾਵਲਾ ਤੇ ਡਾਕਟਰ ਆਸ਼ੀਸ਼ ਆਹੂਜਾ ਸ਼ਾਮਲ ਸਨ।